ਜ਼ਿਲ੍ਹਾ ਪਠਾਨਕੋਟ ਜੋ ਕਿ ਬਾਰਡਰ ਏਰੀਆ ਹੋਣ ਦੇ ਚਲਦੇ ਹਰ ਸਮੇਂ ਅਲਰਟ ਤੇ ਰਹਿੰਦਾ ਹੈ, ਜਿਸ ਦੇ ਚਲਦਿਆਂ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਹਰ ਸਮੇਂ ਚੌਕਸੀ ਰੱਖੀ ਜਾਂਦੀ ਹੈ। ਜਿਸ ਦੇ ਚਲਦੇ ਨਰੋਟ ਜੈਮਲ ਸਿੰਘ ਦੀ ਪੁਲਿਸ ਵੱਲੋਂ ਇੱਕ ਵਿਅਕਤੀ ਜੋ ਕਿ ਬਾਰਡਰ ਏਰੀਆ ਦੇ ਪਿੰਡ ਮਾਨ ਸਿੰਘਪੁਰ ਦਾ ਰਹਿਣ ਵਾਲਾ ਹੈ ਤੇ ਫੌਜ ਵਿੱਚ ਨੌਕਰੀ ਕਰਦਾ ਹੈ, ਘਰ ਛੁੱਟੀ ਤੇ ਆਇਆ ਸੀ ਤਾਂ ਕਿਸੇ ਵਿਅਕਤੀ ਦੇ ਕਹਿਣ ਤੇ ਇਸ ਫੌਜੀ ਵੱਲੋਂ ਡਰੋਨ ਉਡਾਇਆ ਗਿਆ। ਜਿਸ ਦੇ ਚਲਦਿਆਂ ਪੁਲਿਸ ਵੱਲੋਂ ਜਦ ਇਸ ਵਿਅਕਤੀ ਨਾਲ ਡਰੋਨ ਉਡਾਉਣ ਬਾਰੇ ਗੱਲਬਾਤ ਕੀਤੀ ਤਾਂ ਪ- ਉਸ ਕੋਲੋਂ ਪੁੱਛਗਿੱਛ ਦੇ ਦੌਰਾਨ ਦੱਸਿਆ ਗਿਆ ਕਿ ਉਸ ਵੱਲੋਂ ਆਪਣੇ ਸ਼ੌਂਕ ਦੇ ਲਈ ਇਹ ਡਰੋਨ ਦਿੱਲੀ ਤੋਂ ਪਿਛਲੇ ਸਾਲ ਅੱਸੀ ਹਜ਼ਾਰ ਰੁਪਏ ਦਾ ਲਿਆਇਆ ਸੀ, ਮਗਰ ਉਸ ਵੱਲੋਂ ਇਹ ਡਰੋਨ ਨਹੀਂ ਉਡਾਇਆ ਗਿਆ। ਇਸ ਬਾਰੇ ਸਾਡੀ ਟੀਮ ਦੇ ਵੱਲੋਂ ਡੀਐਸਪੀ ਸੁਖਜਿੰਦਰ ਕੁਮਾਰ ਥਾਪਰ ਨਾਲ ਗੱਲਬਾਤ ਹੋਈ ਹੈ। ਤੁਸੀਂ ਸੁਣੋ ਕੀ ਕਹਿ ਰਹੇ ਨੇ ਸੁਖਜਿੰਦਰ ਥਾਪਰ।
ਮਤਲਬ ਇਸ ਤਰ੍ਹਾਂ ਸੀਗਾ ਕਿ ਕੱਲ੍ਹ ਕੋਈ ਅ, ਇਤਲਾਹ ਮਿਲੀ ਸੀਗੀ ਜੀ ਕਿ ਮਾਨਸੁਰਾ ਪੈ- ਪਿੰਡ ਦੇ ਮਾਨ ਸਿੰਘਪੁਰਾ ਪਿੰਡ ਦੇ ਵਿੱਚ ਕੋਈ ਵਿਅਕਤੀ ਸੋਹਣ ਲਾਲ ਨਾਂ ਦਾ, ਜਿਹਦੇ ਕੋਲ ਡਰੋਨ ਹੈਗਾ। ਤੇ ਜਦੋਂ ਗਹਿਨ ਨਾਲ ਚੈਕਿੰਗ ਕੀਤੀ ਗਈ, ਉੱਥੇ ਗਏ ਐਸਐਚਓ ਸਾਹਿਬ ਲੈਣ ਦਾ, ਉਹ ਪਤਾ ਲੱਗਾ ਕਿ ਉਹ ਮੁੰਡਾ ਆਲਰੇਡੀ ਉਹ 'ਚ ਨਾ ਆਰਮੀ 'ਚ ਜੋਬ ਕਰਦਾ, ਮੇ ਬੀ ਉਹਨੇ ਆਪਣਾ ਖਰੀਦਾ। ਇਹਦੀ ਆਪਾਂ ਤਫਤੀਸ਼ ਕਰ ਰਹੇ ਹਾਂ, ਜਿਹੜੇ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਸਰ, ਕੋਈ ਸਰਚ ਸੁਰਚ ਵੀ ਕੀਤਾ ਜੀ?
ਹਾਂ ਹਾਂ ਚੱਲ ਰਹੀ ਸੀਗੀ। ਬਾਕੀ ਜੋ ਵੀ ਆਪਣੇ ਸ਼ੁਰੂ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।